ਕੋਈ ਗੱਲ ਨਹੀਂ, ਪ੍ਰੈਸ ਵਾਲੇ ਯਾਰ, ਪ੍ਰੈਸ ਤੋਂ ਆ।
ਕੋਈ ਨਹੀਂ, 2 ਮਿੰਟ ਫਿਰ ਕਿਹੜਾ ਉਹਨਾਂ
ਭਾਜੀ, ਕੋਈ ਚੱਕਰ ਨਹੀਂ, ਅਸੀਂ ਕਿਤੇ ਕੋਈ ਗਲਤ ਥੋੜ੍ਹੀ ਦਿਖਾਵਾਂਗੇ, ਅਸੀਂ ਕੁਝ ਗਲਤ ਥੋੜ੍ਹੀ ਦਿਖਾਵਾਂਗੇ।
ਆ ਪ੍ਰਸ਼ਾਸਨ ਨੇ ਵਧੀਆ ਸਾਰਿਆਂ ਨਾਲ ਕੀਤਾ, ਕਿਉਂਕਿ ਆਪਣਾ ਇਹ ਜਿਹੜੀ ਆ ਕਾਰਪੋਰੇਸ਼ਨ ਦੀ ਜਗ੍ਹਾ ਜਿੱਥੇ ਕਲੋਨੀ ਬਣੀ ਆ, ਕਲੋਨੀ ਨੂੰ ਗੁਰਦੁਆਰੇ ਦੀ ਲੋੜ ਆ ਤੇ ਗੁਰਦੁਆਰਾ ਬਣਨਾ ਚਾਹੀਦਾ ਵਾ। ਉਹ ਵੀ ਇਸ ਗੱਲ ਤੇ ਸਹਿਮਤ ਨੇ।
ਉਹਨਾਂ ਵੱਲੋਂ ਇੱਕ ਜਵਾਬ ਦਿੱਤਾ ਗਿਆ, ਕੱਲ ਉਹਨਾਂ ਦਾ ਪੱਖ ਵੀ ਚੱਲਿਆ ਜੀ। ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਅਸੀਂ ਸਾਰਾ ਮਰਿਆਦਾ ਨਾਲ ਕੀਤਾ ਵਾ, ਅਕਾਲ ਤਖਤ ਸਾਹਿਬ ਤੋਂ ਮਨਜ਼ੂਰੀ ਲੈ ਕੇ ਕੀਤਾ ਗਿਆ।
ਅੱਛਾ ਜੀ।
ਜੀ।
ਅਕਾਲ ਤਖਤ ਸਾਹਿਬ ਤੋਂ ਮਨਜ਼ੂਰੀ ਵੀ ਸੀ ਤੇ ਮਰਿਆਦਾ ਵੀ ਸੀ।
ਜੀ।
ਵਾਹ, ਅਸੀਂ ਤੇ ਆ ਪਹਿਲੀ ਵਾਰੀ ਸੁਣ ਰਹੇ ਆ ਵੀ ਅਕਾਲ ਤਖਤ ਸਾਹਿਬ ਤੋਂ ਇਦਾਂ ਦੀ ਮਨਜ਼ੂਰੀ ਮਿਲਦੀ ਤੇ ਇਦਾਂ ਦੀ ਮਰਿਆਦਾ ਦੀ ਉਹਨਾਂ ਆਗਿਆ ਦੇਤੀ ਆ। ਆ ਵਧੀਆ ਹੋ ਗਿਆ, ਸਾਨੂੰ ਪਤਾ ਲੱਗ ਗਿਆ ਵੀ ਟਰੈਕਟਰਾਂ ਵਾਲੀ ਮਰਿਆਦਾ, ਮੈਂ ਟਰੈਕਟਰਾਂ ਵਾਲੀ ਮਰਿਆਦਾ ਅਕਾਲ ਤਖਤ ਸਾਹਿਬ ਨੇ ਜਾਰੀ ਕਰਤੀ ਤੇ ਸਾਨੂੰ ਅੱਜ ਹੀ ਪਤਾ ਲੱਗਾ ਤੁਹਾਡੇ ਕੋਲ। ਤੇ ਆਪਾਂ ਪੂਰੇ ਪੰਜਾਬ ਦਾ, ਵਰਲਡ ਦਾ ਗੇੜਾ ਲਾਈਏ ਵੀ ਜਿੱਥੇ ਨਹੀਂ ਪ੍ਰਕਾਸ਼, ਕਿੰਨੇ ਨਿਸ਼ਾਨ ਸਾਹਿਬ ਚੜ੍ਹੇ।
ਜੀ, ਜੀ।
ਇਹ ਤੇ ਹੁਣ ਇਹਨਾਂ ਨੇ ਇਹ ਮਰਿਆਦਾ ਸ਼ੁਰੂ ਕਰਤੀਆਂ ਨਾ, ਨਿਹੰਗ ਸਿੰਘਾਂ ਦਲਾਂ ਪੰਥਾਂ ਦੇ ਵਿੱਚ ਜੇ ਕੋਈ ਜਥੇਦਾਰ ਚਲਾਣਾ ਕਰ ਜਾਂਦਾ ਸੀ ਤੇ ਉਹਦੇ ਅੰਗੀਠੇ ਤੇ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ।
ਬਿਲਕੁਲ।
ਉੱਥੇ ਆਪਾਂ ਪ੍ਰਕਾਸ਼ ਥੋੜ੍ਹੀ ਕਰਾਂਗੇ, ਨਿਸ਼ਾਨ ਹੀ ਝੁਲਾਵਾਂਗੇ ਨਾ।
ਜੀ, ਜੀ, ਜੀ।
ਤੇ ਕਿੰਨੇ ਲੰਗਰ ਚੱਲਦੇ ਨੇ ਸੰਗਰਾਂਦ ਤੇ, ਤੁਸੀਂ, ਤੁਹਾਡੇ ਰੋਡ ਤੇ ਵੀ ਕਿੰਨੇ ਲੰਗਰ ਚੱਲਦੇ, ਉੱਥੇ ਬਰਾਂਡੇ ਬਣੇ ਆ ਤੇ ਨਿਸ਼ਾਨ ਸਾਹਿਬ ਲੱਗੇ ਕਿ ਨਹੀਂ ਲੱਗੇ?
ਬਿਲਕੁਲ ਲੱਗੇ।
ਹੈਂ?
ਜੀ।
ਤੇ ਫਿਰ ਇਹ ਕਿੱਦਾਂ ਦੀਆਂ ਤੁਕਾਂ ਹੋ ਗਈਆਂ ਵੀ ਇਹ ਤੇ ਗਲਤ ਗੱਲ।
ਬਹੁਤ ਸਾਰੇ ਥੱਲੇ ਮੈਸੇਜ ਕਰਦੇ ਲੋਕ ਵੀ ਸਾਨੂੰ ਸਬੂਤ ਤੇ ਦਿਓ ਵੀ ਕਿੱਥੇ ਵਿਤਕਰਾ ਹੋ ਰਿਹਾ, ਸਾਨੂੰ ਦੱਸੋ ਸਹੀ ਕੌਣ ਵਿਤਕਰਾ ਕਰ ਰਿਹਾ। ਇਹ ਲੋਕ ਕਮੈਂਟ ਕਰਦੇ, ਮੈਂ ਨਹੀਂ ਕਹਿ ਰਿਹਾ ਜੀ, ਲੋਕ ਕਮੈਂਟ ਕਰਦੇ।
ਆਹ ਕੀ ਸੀ?
ਜੀ।
ਇੱਥੇ ਕੀ ਹੋਇਆ? ਨਹੀਂ, ਜੇ ਤੇ ਇਹਦੇ ਤੋਂ ਵੱਖਰਾ ਕੋਈ ਜਾਤੀ ਵਿਤਕਰਾ, ਉਹ ਤੇ ਅਸੀਂ ਕਹਿ ਨਹੀਂ ਸਕਦੇ। ਆਹ ਚੀਜ਼ਾਂ ਨੂੰ ਤੇ ਅਸੀਂ ਸਮਝਦੇ ਹਾਂ ਵੀ ਇਹ ਹਾਂ ਵਾਕਈ ਸਾਡੇ ਨਾਲ ਜਾਤੀ ਵਿਤਕਰਾ।
ਕੀ ਫੈਸਲਾ ਹੋਇਆ ਜੀ ਤੇ ਕੀ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ ਜੀ?
ਆਹ ਪ੍ਰਸ਼ਾਸਨ ਨੇ ਵਧੀਆ ਸਾਰਿਆਂ ਨਾਲ ਕੀਤਾ, ਕਿਉਂਕਿ ਆਪਣਾ ਇਹ ਜਿਹੜੀ ਆ ਕਾਰਪੋਰੇਸ਼ਨ ਦੀ ਜਗ੍ਹਾ ਜਿੱਥੇ ਕਲੋਨੀ ਬਣੀ ਆ, ਕਲੋਨੀ ਨੂੰ ਗੁਰਦੁਆਰੇ ਦੀ ਲੋੜ ਆ ਤੇ ਗੁਰਦੁਆਰਾ ਬਣਨਾ ਚਾਹੀਦਾ ਵਾ। ਉਹ ਵੀ ਇਸ ਗੱਲ ਤੇ ਸਹਿਮਤ ਨੇ।
ਉਹਨਾਂ ਵੱਲੋਂ ਇੱਕ ਜਵਾਬ ਦਿੱਤਾ ਗਿਆ, ਕੱਲ ਉਹਨਾਂ ਦਾ ਪੱਖ ਵੀ ਚੱਲਿਆ ਜੀ। ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਅਸੀਂ ਸਾਰਾ ਮਰਿਆਦਾ ਨਾਲ ਕੀਤਾ ਵਾ, ਅਕਾਲ ਤਖਤ ਸਾਹਿਬ ਤੋਂ ਮਨਜ਼ੂਰੀ ਲੈ ਕੇ ਕੀਤਾ ਗਿਆ।
ਅੱਛਾ ਜੀ।
ਜੀ।
ਅਕਾਲ ਤਖਤ ਸਾਹਿਬ ਤੋਂ ਮਨਜ਼ੂਰੀ ਵੀ ਸੀ ਤੇ ਮਰਿਆਦਾ ਵੀ ਸੀ।
ਜੀ।
ਵਾਹ, ਅਸੀਂ ਤੇ ਆ ਪਹਿਲੀ ਵਾਰੀ ਸੁਣ ਰਹੇ ਆ ਵੀ ਅਕਾਲ ਤਖਤ ਸਾਹਿਬ ਤੋਂ ਇਦਾਂ ਦੀ ਮਨਜ਼ੂਰੀ ਮਿਲਦੀ ਤੇ ਇਦਾਂ ਦੀ ਮਰਿਆਦਾ ਦੀ ਉਹਨਾਂ ਆਗਿਆ ਦੇਤੀ ਆ। ਆ ਵਧੀਆ ਹੋ ਗਿਆ, ਸਾਨੂੰ ਪਤਾ ਲੱਗ ਗਿਆ ਵੀ ਟਰੈਕਟਰਾਂ ਵਾਲੀ ਮਰਿਆਦਾ, ਮੈਂ ਟਰੈਕਟਰਾਂ ਵਾਲੀ ਮਰਿਆਦਾ ਅਕਾਲ ਤਖਤ ਸਾਹਿਬ ਨੇ ਜਾਰੀ ਕਰਤੀ ਤੇ ਸਾਨੂੰ ਅੱਜ ਹੀ ਪਤਾ ਲੱਗਾ ਤੁਹਾਡੇ ਕੋਲ।
ਇੱਕ ਨਾ ਜੀ, ਇੱਕ ਉਹਨਾਂ ਵੱਲੋਂ ਲੈਟਰ ਪੇਸ਼ ਕੀਤਾ ਗਿਆ, ਸਾਡੇ ਚੈਨਲ ਨੂੰ ਵੀ ਭੇਜਿਆ ਗਿਆ। ਇੱਕ ਲੈਟਰ ਪੇਸ਼ ਕੀਤਾ ਗਿਆ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਸੀਗਾ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ ਹੈਗਾ, ਉੱਥੇ ਅਸੀਂ ਨਿਸ਼ਾਨ ਸਾਹਿਬ ਨਹੀਂ ਚਲਾ ਸਕਦੇ।
ਕਰਾਂ ਅਕਾਲ ਤਖਤ ਸਾਹਿਬ ਤੋਂ ਜਿਹਨੇ ਲੈਟਰ ਜਾਰੀ ਕੀਤਾ, ਉਹਨਾਂ ਨੂੰ ਮੇਰੇ ਨਾਲ ਬਹਾਓ।
ਜੀ।
ਹਾਂਜੀ।
ਜੀ।
ਤੇ ਆਪਾਂ ਪੂਰੇ ਪੰਜਾਬ ਦਾ, ਵਰਲਡ ਦਾ ਗੇੜਾ ਲਾਈਏ ਵੀ ਜਿੱਥੇ ਨਹੀਂ ਪ੍ਰਕਾਸ਼, ਕਿੰਨੇ ਨਿਸ਼ਾਨ ਸਾਹਿਬ ਚੜ੍ਹੇ।
ਹਾਂ। ਜੀ, ਜੀ।
ਇਹ ਤੇ ਹੁਣ ਇਹਨਾਂ ਨੇ ਇਹ ਮਰਿਆਦਾ ਸ਼ੁਰੂ ਕਰਤੀਆਂ ਨਾ, ਨਿਹੰਗ ਸਿੰਘਾਂ ਦਲਾਂ ਪੰਥਾਂ ਦੇ ਵਿੱਚ ਜੇ ਕੋਈ ਜਥੇਦਾਰ ਚਲਾਣਾ ਕਰ ਜਾਂਦਾ ਸੀ ਤੇ ਉਹਦੇ ਅੰਗੀਠੇ ਤੇ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ। ਬਿਲਕੁਲ। ਉੱਥੇ ਆਪਾਂ ਪ੍ਰਕਾਸ਼ ਥੋੜ੍ਹੀ ਕਰਾਂਗੇ, ਨਿਸ਼ਾਨ ਹੀ ਝੁਲਾਵਾਂਗੇ ਨਾ।
ਜੀ, ਜੀ, ਜੀ।
ਤੇ ਕਿੰਨੇ ਲੰਗਰ ਚੱਲਦੇ ਨੇ ਸੰਗਰਾਂਦ ਤੇ, ਤੁਹਾਡੇ ਰੋਡ ਤੇ ਵੀ ਕਿੰਨੇ ਲੰਗਰ ਚੱਲਦੇ। ਉੱਥੇ ਬਰਾਂਡੇ ਬਣੇ ਆ ਤੇ ਨਿਸ਼ਾਨ ਸਾਹਿਬ ਲੱਗੇ ਕਿ ਨਹੀਂ ਲੱਗੇ?
ਬਿਲਕੁਲ ਲੱਗੇ ਜੀ।
ਹੈਂ?
ਜੀ।
ਤੇ ਫਿਰ ਇਹ ਕਿੱਦਾਂ ਦੀਆਂ ਤੁਕਾਂ ਹੋ ਗਈਆਂ ਵੀ ਇਹ ਤੇ ਗਲਤ ਗੱਲ ਹੈ ਨਾ।
ਹੁਣ ਥੋੜ੍ਹਾ ਜਿਹਾ ਆਪਾਂ ਇਸ ਵਿਸ਼ੇ ਤੋਂ ਹਟ ਕੇ ਆਈਏ। ਹਮੇਸ਼ਾ ਹੀ ਤੁਹਾਡੀ ਜਥੇਬੰਦੀ ਵੱਲੋਂ ਵੀ, ਤੁਹਾਡੇ ਵੱਲੋਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ, ਹਮੇਸ਼ਾ ਤੁਸੀਂ ਕਹਿੰਦੇ ਹੋ ਵੀ ਸਾਡੇ ਦਲਿਤ ਸਮਾਜ ਦੇ ਨਾਲ ਧੱਕਾ ਹੁੰਦਾ। ਕੀ ਸਿੱਖ ਵੀ ਦਲਿਤ ਹੁੰਦਾ ਹੈ ਜੀ?
ਮੈਂ ਦਲਿਤ ਨਹੀਂ ਕਿਹਾ, ਗਰੀਬ ਸਿੱਖ ਜ਼ਰੂਰ ਕਿਹਾ। ਉਹ ਦਲਿਤ ਤੇ ਹੁੰਦਾ ਜਿਹੜਾ ਦੱਬਿਆ ਗਿਆ ਜਾਂ ਹਾਂ ਲਾਚਾਰ ਆ, ਹਾਂਜੀ, ਜਿੱਦਾਂ ਵੀ ਹੈਗਾ।
ਤੁਹਾਡੇ ਜਥੇਬੰਦੀ ਵੱਲੋਂ ਬਹੁਤ ਸਾਰੇ ਲੋਕਾਂ ਦੇ
ਗਰੀਬ ਸਿੱਖਾਂ ਦੀ ਹਰ ਵੇਲੇ ਮੈਂ ਆਪਣਾ ਕਰਦੇ ਆਂ ਤੇ ਹੁਣ ਵੀ ਉੱਥੇ ਪ੍ਰਸ਼ਾਸਨ 'ਚ ਵੀ ਗੱਲ ਕਹਿ ਕੇ ਆਏ ਆਂ ਕਿ ਜਦੋਂ ਵੀ ਕੋਈ ਜਥੇਬੰਦੀਆਂ ਇਕੱਤਰ ਹੁੰਦੀਆਂ ਨੇ, ਭਾਵੇਂ ਸਿੱਖਾਂ ਦੇ ਵਿੱਚ ਜਾਤ ਪਾਤ ਨਹੀਂ ਆ, ਪਰ ਅਸੀਂ ਉਹ ਝੱਲ ਰਹੇ ਆਂ, ਸਾਨੂੰ ਪਤਾ ਵਾ ਵੀ ਸਾਡੇ ਨਾਲ ਕਿੰਨੀ ਜਾਤ ਪਾਤ ਹੁੰਦੀ। ਅਸੀਂ ਤਾਂ ਹੁਣ ਵੀ ਉਹ ਗੱਲ ਕਹੀ ਆ ਵੀ ਅੱਜ ਤੋਂ 4-5 ਸਾਲ ਪਹਿਲਾਂ ਵੀ ਕਹੀ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਕਹੀ ਵੀ ਵੇਖੋ, ਸਾਡੇ ਵੱਡੇ ਵਡੇਰੇ ਜਿਹੜੇ ਆ ਉਹ ਮਾਰ ਕੁੱਟ ਖਾਂਦੇ ਜਾਂ ਕੋਈ ਜਾਤੀ ਵਿਤਕਰੇ ਦੇ ਸ਼ਿਕਾਰ ਹੁੰਦੇ ਹੋਏ ਤੁਹਾਡੇ ਨਾਲ ਨਿਭਾ ਗਏ। ਜੀ। ਹਾਂਜੀ। ਜੀ। ਅਸੀਂ ਮਾੜਾ ਮੋਟਾ ਲੜਦੇ ਝਗੜਦੇ ਤੁਹਾਡੇ ਨਾਲ ਨਿਭਾ ਜਾਂਗੇ, ਪਰ ਜਿਹੜੇ ਸਾਡੇ ਅੱਗੇ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਆਉਣ ਵਾਲੇ ਬੱਚੇ ਆ ਨਾ, ਜਿੰਨੇ ਉਹ ਪੜ੍ਹ ਲਿਖ ਗਏ ਆ ਤੇ ਜਿੰਨੇ ਉਹ ਜਾਗਰਤ ਆ, ਉਹਨਾਂ ਦੀ ਇਹਨਾਂ ਨਾਲ ਨਹੀਂ ਨਿਭਣੀ। ਵੇਖੋ, ਉਸੇ ਦਾ ਇੱਕ ਕੜੀ ਦੇ ਤਹਿਤ ਇੱਕ ਸਾਡਾ ਭਾਈਚਾਰਾ, ਉਹਨਾਂ ਨੇ ਆਪਣਾ ਗ੍ਰੰਥ ਵੀ ਵੱਖਰਾ ਕਰ ਲਿਆ, ਉਹਨਾਂ ਆਪਣਾ ਝੰਡਾ ਵੀ ਵੱਖਰਾ ਕਰ ਲਿਆ, ਉਹਨਾਂ ਆਪਣਾ ਸਾਰਾ ਕੁਝ ਵੱਖਰਾ ਕਰ ਲਿਆ।
ਜੀ, ਜੀ।
ਇਹ ਜੇ ਤੇ ਇਹੋ ਜਿਹੇ ਮਾਹੌਲ ਰਹੇ ਤੇ ਫਿਰ ਆਉਣ ਵਾਲਾ ਸਮਾਂ, ਅੱਜ ਨਹੀਂ 20 ਸਾਲ, 10 ਸਾਲ, 25, 30 ਸਾਲਾਂ ਨੂੰ ਇਸ ਪਾਸੇ ਨੂੰ ਪੰਜਾਬ ਦੇ ਜਿਹੜੇ ਗਰੀਬ ਸਿੱਖ ਆ, ਉਹ ਇਸ ਪਾਸੇ ਨੂੰ ਤੁਰਨਗੇ।
ਬਹੁਤ ਸਾਰੇ ਲੋਕ ਨਾ ਸਵਾਲ ਕਰਦੇ, ਜਦੋਂ ਫੇਸਬੁੱਕ ਤੇ ਵੀਡੀਓ ਵਾਇਰਲ ਹੁੰਦੀਆਂ ਨਾ ਤੁਹਾਡੀਆਂ ਜਾਂ ਜਥੇਬੰਦੀ ਦੇ ਸਿੰਘਾਂ ਦੀਆਂ, ਬਹੁਤ ਸਾਰੇ ਥੱਲੇ ਮੈਸੇਜ ਕਰਦੇ ਲੋਕ ਵੀ ਸਾਨੂੰ ਸਬੂਤ ਤੇ ਦਿਓ ਵੀ ਕਿੱਥੇ ਵਿਤਕਰਾ ਹੋ ਰਿਹਾ, ਸਾਨੂੰ ਦੱਸੋ ਸਹੀ ਕੌਣ ਵਿਤਕਰਾ ਕਰ ਰਿਹਾ। ਇਹ ਲੋਕ ਕਮੈਂਟ ਕਰਦੇ, ਮੈਂ ਨਹੀਂ ਕਹਿ ਰਿਹਾ ਜੀ, ਲੋਕ ਕਮੈਂਟ ਕਰਦੇ।
ਆਹ ਕੀ ਸੀ?
ਜੀ।
ਇੱਥੇ ਕੀ ਹੋਇਆ? ਇੱਥੇ ਕੀ ਹੋਇਆ? ਤੁਹਾਨੂੰ ਨਹੀਂ ਪਤਾ?
ਨਹੀਂ, ਮੈਂ ਨਹੀਂ ਕਹਿ ਰਿਹਾ ਜੀ, ਲੋਕ ਜਿਹੜੇ ਕਹਿ ਰਹੇ
ਉਹਨਾਂ ਨੂੰ ਦੱਸ ਦਿਓ ਨਾ ਵੀ ਉਹਨਾਂ ਨੇ ਵੀਡੀਓ ਵੇਖੀ ਬਾਬਾ ਜੀ, ਉਹਨਾਂ ਵੀਡੀਓ ਨਹੀਂ ਵੇਖੀਆਂ?
ਨਾ ਆਪਣੇ, ਤੁਸੀਂ ਜੀ।
ਗੁਰੂ ਕੀ ਵਡਾਲੀ ਪਿੰਡ ਦੀਆਂ ਉਹਨਾਂ ਵੀਡੀਓ ਨਹੀਂ ਵੇਖੀਆਂ?
ਜੀ।
ਵੀ ਇੱਕ ਗਰੀਬ ਪਰਿਵਾਰਾਂ ਦੇ ਬਸ਼ਿੰਦਿਆਂ ਨੇ ਇੱਕ ਨਿਸ਼ਾਨ ਸਾਹਿਬ ਲਾਇਆ ਗੁਰੂ ਘਰ ਬਣਾਉਣ ਵਾਸਤੇ ਤੇ ਉਹਨੂੰ ਟਰੈਕਟਰ ਮਾਰ ਮਾਰ ਢਾਇਆ ਜਾ ਰਿਹਾ।
ਬਿਲਕੁਲ।
ਇਹ ਜਾਤੀ ਵਿਤਕਰਾ ਨਹੀਂ? ਇਹ ਕੀ ਆ? ਤੁਹਾਡੇ ਪਿੰਡ ਹੀ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਛੱਪੜ ਦਾ ਪਾਣੀ ਅੰਦਰ ਗਿਆ ਸੀ।
ਜੀ, ਜੀ, ਜੀ।
ਉਹ ਕੀ ਸੀ?
ਬਿਲਕੁਲ।
ਹਾਂਜੀ।
ਜੀ।
ਤੁਸੀਂ ਵੀ ਥੋੜ੍ਹਾ ਬਹੁਤਾ ਜਿਹੜੇ ਤੁਹਾਨੂੰ ਕਮੈਂਟ ਕਰਦੇ ਉਹਨਾਂ ਨੂੰ ਦੇ ਦਿਆ ਕਰੋ ਨਾ ਜਵਾਬ।
ਵੇਖੋ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ, ਤਾਂ ਹੀ ਤੇ ਸਵਾਲ ਕਰ ਰਹੇ ਹਾਂ ਜੀ। ਲੋਕਾਂ ਦੇ ਸਵਾਲ ਹੀ ਅਸੀਂ ਲੈਣੇ ਹੁੰਦੇ ਨੇ, ਸਾਡਾ ਕੰਮ ਹੈ ਲੋਕਾਂ ਦੀ ਗੱਲ ਰੱਖਣਾ।
ਨਹੀਂ, ਜੇ ਤੇ ਇਹਦੇ ਤੋਂ ਵੱਖਰਾ ਕੋਈ ਜਾਤੀ ਵਿਤਕਰਾ, ਉਹ ਤੇ ਅਸੀਂ ਕਹਿ ਨਹੀਂ ਸਕਦੇ। ਆਹ ਚੀਜ਼ਾਂ ਨੂੰ ਤੇ ਅਸੀਂ ਸਮਝਦੇ ਹਾਂ ਵੀ ਇਹ ਹਾਂ ਵਾਕਈ ਸਾਡੇ ਨਾਲ ਜਾਤੀ ਵਿਤਕਰਾ।
ਇੱਕ ਨਾ, ਕਈ ਵਾਰੀ ਤੁਹਾਡੀ ਜਥੇਬੰਦੀ ਦੇ ਸਿੰਘ ਬੋਲਦੇ ਆ ਵੀ ਬਾਟੇ ਵੱਖਰੇ ਕਰ ਦਿੱਤੇ ਗਏ। ਉਹ ਕਹਿੰਦੇ ਬਾਟੇ ਵੱਖਰੇ ਕਰਦਾ ਕੌਣ ਹੈ? ਸਾਨੂੰ ਥੋੜ੍ਹਾ ਪ੍ਰੂਫ ਤੇ ਕੋਈ ਹੋਵੇ ਨਾ, ਕੌਣ ਕੌਣ ਇਸ ਚੀਜ਼ ਦਾ ਕਰ ਰਿਹਾ ਵਾ, ਇਹ ਚੀਜ਼ਾਂ ਸਾਨੂੰ ਦੱਸੀਆਂ ਜਾਣ।
ਵੇਖੋ ਜੀ, ਅਸੀਂ ਤੇ ਇਸ ਮੁੱਦੇ ਤੇ ਬੋਲਣੋਂ ਹਟ ਗਏ ਆਂ, ਕਿਉਂਕਿ ਅਸੀਂ ਆਪਣੇ ਸਮਾਜ ਨੂੰ ਜਾਗਰਤ ਕਰ ਰਹੇ ਆਂ ਵੀ ਆਪਣਾ ਬਾਟਾ ਸਾਨੂੰ ਗੁਰੂ ਗੋਬਿੰਦ ਸਿੰਘ ਨੇ ਦਿੱਤਾ। ਇਹਦੇ ਤਹਿਤ ਹੀ ਇੱਕ ਆਪਣਾ ਆਨੰਦਪੁਰ ਸਾਹਿਬ ਜਦੋਂ ਬਾਬਾ ਜੀਵਨ ਸਿੰਘ ਦਾ 5 ਸਤੰਬਰ ਨੂੰ ਅੱਜ ਤੋਂ 3 ਸਾਲ ਪਹਿਲਾਂ ਜਨਮ ਦਿਨ ਦਾ ਪ੍ਰੋਗਰਾਮ ਰੱਖਿਆ ਸੀ, ਅਕਾਲ ਤਖਤ ਸਾਹਿਬ ਤੋਂ ਸਪੈਸ਼ਲ ਖੰਡਾ ਤੇ ਬਾਟਾ ਉੱਥੋਂ ਆਪਾਂ ਨੂੰ ਦਿੱਤਾ ਗਿਆ ਸੀ। ਉਹਨਾਂ ਕਿਹਾ ਵੀ ਬਾਟਾ ਤੁਹਾਨੂੰ ਦਸਵੇਂ ਪਾਤਸ਼ਾਹ ਨੇ ਦਿੱਤਾ, ਕਿਉਂਕਿ ਜਦੋਂ ਭਾਗੂ ਪਿੰਡ ਦੇ ਵਿੱਚ ਦਿਆਲ ਦਾਸ ਚੌਧਰੀ ਨੇ ਕਹਿ ਤਾ ਸੀ ਨਾ ਵੀ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਪੰਜ ਪਿਆਰਿਆਂ ਦੇ ਵਿੱਚ ਸ਼ਾਮਲ ਸੀ ਤੇ ਉੱਥੇ ਖੰਡੇ ਬਾਟੇ ਦੀ, ਬਠਿੰਡੇ ਜ਼ਿਲ੍ਹੇ ਦੇ ਵਿੱਚ ਭਾਗੂ ਪਿੰਡ ਆ, ਪੌਲ ਤਿਆਰ ਹੋਈ ਸੀ। ਉਹਨੇ ਕਿਹਾ ਵੀ ਆਹ ਵਿੱਚ ਦੋ ਲੱਗੇ ਨੇ ਤੇ ਇਹਨਾਂ ਦੇ ਕਰਕੇ ਮੈਂ ਅੰਮ੍ਰਿਤ ਨਹੀਂ ਛਕਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕੀਤਾ ਸੀ, ਉਹ ਉੱਥੇ ਉਹਨਾਂ ਦੀਆਂ ਜੋ ਲੰਗਰ ਦੀਆਂ ਰਸਦਾਂ ਸੀ, ਜੋ ਸਾਰਾ ਕੁਝ ਤਿਆਰ ਹੋਇਆ, ਛੱਡ ਕੇ ਤੇ ਤਲਵੰਡੀ ਸਾਬੋ ਦਮਦਮਾ ਸਾਹਿਬ ਚਲੇ ਗਏ ਸੀ ਵਾਪਸ।
ਬਿਲਕੁਲ, ਬਿਲਕੁਲ।
ਉਹਨਾਂ ਕਿਹਾ ਵੀ ਜੇ ਇਹ ਸਾਡੇ ਇਹ ਸਿੱਖ ਪੰਜਾਂ ਪਿਆਰਿਆਂ ਦੇ ਵਿੱਚ ਪੌਲ ਦੇ ਵਿੱਚ ਨਹੀਂ ਲੱਗ ਸਕਦੇ ਤੇ ਅਸੀਂ ਤੁਹਾਡੇ ਪਿੰਡ ਨੂੰ ਅੰਮ੍ਰਿਤ ਹੀ ਨਹੀਂ ਛਕਾਉਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਬਚਨ ਕਹੇ ਸੀ। ਤੇ ਗੁਰੂ ਸਾਹਿਬ ਤਲਵੰਡੀ ਸਾਬੋ ਵਾਪਸ ਚਲੇ ਗਏ ਤੇ ਉਹ ਫਿਰ ਪਿੰਡ ਵਾਲਿਆਂ ਨੇ ਆਪਣੀ ਬੇਇੱਜ਼ਤੀ ਸਮਝੀ, ਆਪਣੀ ਹੱਤਕ ਸਮਝ ਕੇ ਜਿਹੜੀ ਰਸਦ ਸੀ ਜਾਂ ਜੋ ਸਮਾਨ ਗੁਰੂ ਸਾਹਿਬ ਵਾਸਤੇ ਮੰਗਾਇਆ ਗਿਆ ਸੀ, ਗੱਡਿਆਂ ਤੇ ਲੱਦ ਕੇ ਤਲਵੰਡੀ ਸਾਬੋ ਪਹੁੰਚੇ ਸੀ। ਦਿਆਲ ਦਾਸ ਚੌਧਰੀ ਭਾਗੂ ਪਿੰਡ ਦੇ ਨੇ ਡੰਡੌਤ ਹੋ ਕੇ ਮਾਫੀ ਮੰਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਤੇ ਫਿਰ ਉੱਥੇ ਖੰਡੇ ਬਾਟੇ ਦੀ ਪੌਲ ਤਿਆਰ ਹੋਈ, ਜਿਹਦੇ ਵਿੱਚ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਜਿਹੜੇ ਮਜ਼੍ਹਬੀ ਸਿੱਖ ਰੰਗਰੇਟੇ ਗੁਰੂ ਕੇ ਬੇਟੇ ਸੀ, ਪੰਜਾਂ ਪਿਆਰਿਆਂ ਦੇ ਵਿੱਚ ਲੱਗੇ ਤੇ ਫਿਰ ਉਹ ਅੰਮ੍ਰਿਤ ਤਿਆਰ ਹੋਇਆ। ਤੇ ਉਹ ਜਿਹੜਾ ਚੌਧਰੀ ਦਿਆਲ ਦਾਸ ਸੀ, ਉਹ ਦਿਆਲ ਦਾਸ ਤੋਂ ਦਿਆਲ ਸਿੰਘ ਬਣਿਆ ਸੀ। ਤੇ ਉਸ ਵੇਲੇ ਤੋਂ ਖੰਡਾ ਬਾਟਾ ਸਾਨੂੰ ਗੁਰੂ ਸਾਹਿਬ ਨੇ ਦਿੱਤਾ ਹੈ। ਤੇ ਜਿਹੜੇ ਕਰਦੇ ਆ, ਉਹ ਹੋ ਸਕਦਾ ਪੰਥ ਦਾ ਕੋਈ ਵੱਖਰਾ ਹਿੱਸਾ ਹੋਣਗੇ, ਅਸੀਂ ਪੰਥ ਦਾ ਹਿੱਸਾ ਵਾਂ। ਸਾਨੂੰ ਗੁਰੂ ਗੋਬਿੰਦ ਸਿੰਘ ਨੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਵਾ। ਅਸੀਂ ਗੁਰੂ ਕੇ ਬੇਟੇ ਆਂ, ਸਾਡੀ ਉਹ ਵਿਰਾਸਤ ਆ, ਅਸੀਂ ਉਸ ਚੀਜ਼ ਦੇ ਮਾਲਕ ਆਂ ਤੇ ਹਾਂ ਹੀ ਖੰਡੇ ਬਾਟੇ ਤੇ ਆਪਣਾ ਹੱਕ ਰੱਖਦੇ ਆਂ। ਜਿਹੜੇ ਸ਼ਾਇਦ ਵੱਖਰਾ ਕਰਦੇ ਆ, ਉਹ ਸਮਝਦੇ ਹੋਣ ਵੀ ਉਹਨਾਂ ਨੂੰ ਦੂਜਾ ਬਾਟਾ ਉਹਨਾਂ ਨੂੰ ਦਿੱਤਾ, ਉਹ ਜਿਹੜਾ ਪਹਿਲਾ ਬਾਟਾ ਉਹ ਸਾਡੇ ਕੋਲ।
ਜੀ, ਕਮੇਟੀ ਵੱਲੋਂ ਨਾ ਰੰਗਾਂ ਨੂੰ ਲੈ ਕੇ ਥੋੜ੍ਹਾ ਜਿਹਾ ਕੀਤਾ ਗਿਆ ਜੀ, ਰੰਗ ਜਿਹੜੇ ਆ ਉਹ ਕਹਿੰਦੇ ਬਸੰਤੀ ਤੇ ਨੀਲਾ ਹੀ।
ਪੁੱਛੋ ਭਾਜੀ, ਸੰਬੰਧਿਤ ਸਵਾਲ।
ਬਾਈ ਜੀ, ਅਸੀਂ ਸਾਰਾ ਵਿਸ਼ੇ, ਅਸੀਂ ਬਾਬਾ ਜੀ ਆਲ ਓਵਰ ਮੁੱਦਿਆਂ ਤੇ ਬੋਲਦੇ ਆਂ, ਪੰਥਕ ਮੁੱਦਿਆਂ ਤੇ ਬੋਲਦੇ ਆਂ, ਪੰਥਕ ਚੈਨਲ ਆ ਤੇ ਪੰਥਕ ਹੀ ਗੱਲ ਹੋਏਗੀ।
ਸੰਬੰਧਿਤ ਸਵਾਲ ਪੁੱਛੋ।
ਬਾਬਾ ਜੀ, ਜਿਹੜਾ ਰੰਗਾਂ ਨੂੰ ਲੈ ਕੇ ਆ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਰੰਗ ਉਹ ਜਿਹੜਾ ਸਹੀ ਜਾਇਜ਼ ਹੈ ਜੀ?
ਦੇਖੋ, ਜੇ ਤੇ ਸਾਨੂੰ ਪੂਰਾ ਪਤਾ ਨਹੀਂ ਵੀ ਉਹ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਕਿ ਨਹੀਂ ਆਇਆ। ਜੇ ਤੇ ਉਹ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਇਆ ਤੇ ਸਾਡੇ ਵੱਡੇ ਵਡੇਰੇ ਵੀ ਅੱਖਾਂ ਮੀਟ ਕੇ ਅਕਾਲ ਤਖਤ ਸਾਹਿਬ ਦਾ ਬਚਨ ਮੰਨਦੇ ਤੇ ਅਸੀਂ ਵੀ ਮੰਨਦੇ ਆਂ, ਉਹ ਤੇ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਦੇ। ਪਰ ਇਹ ਸਾਨੂੰ ਪੂਰਾ ਸ਼ੋਰ ਨਹੀਂ ਆ ਵੀ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੀ ਹੁਕਮਨਾਮਾ ਕਿ ਨਹੀਂ ਆ। ਬਾਕੀ ਜੇ ਉੱਥੋਂ ਦਾ ਹੁਕਮਨਾਮਾ ਵਾ ਤੇ ਉਹ ਸਾਡੇ ਸਿਰ ਮੱਥੇ ਆ।
ਕਹਿੰਦੇ ਜੀ ਹਵਾਲਾ ਦਿੱਤਾ ਜਾ ਰਿਹਾ ਵਾ ਜਿਹੜੀ ਸਾਡੀ ਉਹ ਰਹਿਤ ਮਰਿਆਦਾ 1936 ਵਿੱਚ ਗਈ ਹੈ ਨਾ ਜੀ।
ਨਹੀਂ, ਇੰਨਾ ਮੈਂ ਪੜ੍ਹਿਆ ਲਿਖਿਆ ਨਹੀਂ ਤੇ ਤੁਸੀਂ ਪੜ੍ਹੇ ਜ਼ਿਆਦਾ, ਇੰਨਾ ਨਹੀਂ ਸਾਨੂੰ ਪਤਾ।
<laughs> ਸਾਡੇ ਨਾਲ ਜੀ ਵਾਲਮੀਕ ਧਰਮ ਸਮਾਜ ਤੋਂ, ਆ ਜਾਓ ਬਾਬਾ ਜੀ, ਥੋੜ੍ਹਾ ਸਾਈਡ ਤੇ ਆ ਜਾਓ ਬਾਬਾ ਜੀ। ਸਾਡੇ ਨਾਲ ਵਾਲਮੀਕ ਧਰਮ ਸਮਾਜ ਤੋਂ ਬਾਬਾ ਨਛੱਤਰ ਨਾਥ ਜੀ ਜੁੜ ਰਹੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ। ਬਾਬਾ ਜੀ, ਕਿਵੇਂ ਦੇਖਦੇ ਹੋ, ਸਮਾਜ ਦੇ ਨਾਲ ਵਾਰ-ਵਾਰ ਧੱਕੇ ਹੋ ਰਹੇ ਨੇ, ਤੁਸੀਂ ਵੀ ਬੋਲਦੇ ਰਹਿੰਦੇ ਹੋ, ਇਹ ਕਦੋਂ ਤੱਕ ਚੱਲੂਗਾ?
ਦੇਖੋ ਜੀ, ਵੇਖੋ, ਸਮਾਜ ਨੂੰ ਸਭ ਤੋਂ ਵੱਡਾ ਤੇ ਅਵੇਅਰਨੈਸ ਦੀ ਜ਼ਰੂਰਤ ਆ, ਕਿਉਂਕਿ ਆਹ ਜਿਹੜਾ ਇੱਥੇ ਵੀ ਜਿਹੜੀ ਪ੍ਰੋਬਲਮ ਆਈ ਹੈ, ਇਸੇ ਤਰ੍ਹਾਂ ਹੀ ਇਹ ਇੱਕ ਕੜੀ ਦਾ ਪਾਰਟ ਹੈ।
ਠੀਕ ਹੈ, ਕਿਉਂਕਿ ਜਿਹੜੇ ਲੋਕ ਗੁਰਸਿੱਖ ਨੇ, ਗੁਰਮਰਿਆਦਾ ਨਾਲ ਜੁੜਨਾ ਚਾਹੁੰਦੇ ਆ, ਤੇ ਦੇਖੋ ਉਹਨਾਂ ਨਾਲ ਇਸ ਤਰ੍ਹਾਂ ਦਾ ਵਿਤਕਰਾ ਕਰਨਾ ਬਹੁਤ ਮੰਦਭਾਗੀ ਗੱਲ ਆ। ਇੱਕ ਛੋਟਾ ਜਿਹਾ, ਮੈਂ ਸਮਝਦਾ ਜ਼ਮੀਨ ਦੇ ਟੁਕੜੇ ਲਈ ਐਡੀ ਵੱਡੀ ਜਿਹੜੀ ਆ ਵਿਰਾਸਤ ਸਾਡੀ, ਨਿਸ਼ਾਨ ਸਾਹਿਬ, ਜਿਹਨੂੰ ਸਾਡੇ ਬਜ਼ੁਰਗਾਂ, ਸਾਡੇ ਮਹਾਤਮਾ ਲੋਕਾਂ ਨੇ, ਹੈ ਨਾ, ਆਪਣੀਆਂ ਕੁਰਬਾਨੀਆਂ ਦੇ ਕੇ ਜਿਹੜਾ ਬਚਾਇਆ ਸੀ।
ਜੀ, ਜੀ, ਜੀ।
ਤੇ ਉਹ ਇੱਕ ਛੋਟੇ ਜਿਹੇ ਟੁਕੜੇ ਕਾਰਨ ਆਪਾਂ ਜਿਹੜਾ ਇੱਥੇ ਵਿਵਾਦ ਖੜ੍ਹਾ ਕਰਤਾ ਹੈ। ਹਾਲਾਂਕਿ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਏਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਦੁਆਰਾ ਸਾਹਿਬ ਜਿਹੜਾ ਬਣਾਇਆ ਜਾਏਗਾ, ਸਾਡੇ ਬੱਚੇ ਪ੍ਰੇਰਨਾ ਲੈਣਗੇ। ਉਹਨਾਂ ਭਾਈਆਂ ਨੂੰ ਵੀ ਮੈਂ ਅਪੀਲ ਕਰਦਾ ਕਿ ਇਦਾਂ ਦੀ ਭਾਵਨਾ ਤਿਆਗ ਕੇ ਸਾਰੇ ਰਲ ਕੇ ਆਪਾਂ ਨੂੰ ਗੁਰੂ ਘਰ ਬਣਾਉਣ ਦੀ ਅੱਗੇ ਆਉਣਾ ਚਾਹੀਦਾ।
ਆਉਣ ਵਾਲੇ ਸਮੇਂ ਦੇ ਵਿੱਚ ਜੇ ਪ੍ਰਸ਼ਾਸਨ ਨੇ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਕੋਆਪਰੇਟ ਕੀਤਾ ਤੇ ਕੀ ਹੁਣ ਤੁਹਾਡਾ ਮਤਾ ਪਾਸ ਹੋਇਆ, ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੋਈ?
ਨਹੀਂ, ਮੈਂ ਦੱਸਣਾ ਚਾਹੁੰਦਾ, ਵੇਖੋ, ਸਭ ਤੋਂ ਵੱਡੀ ਗੱਲ ਹੈਗੀ ਆ ਕਿ ਅਸੀਂ ਹਮੇਸ਼ਾ ਹੀ ਇੱਕੋ ਗੱਲ ਰੱਖਦੇ ਰਹੇ, ਕਿਉਂਕਿ ਜਿੱਥੇ ਬੇਅਦਬੀ ਦੀ ਗੱਲ ਆ, ਉੱਥੇ ਸਾਡੀ ਕਿਸੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੈਗਾ, ਕਿਉਂਕਿ ਗੱਲ ਹੈਗੀ ਆ ਸਾਡੀ ਧਾਰਮਿਕ ਸਥਾਨਾਂ ਨੂੰ, ਧਾਰਮਿਕ ਸਥਲਾਂ ਨੂੰ ਬਚਾਉਣ ਦੀ। ਇਸ ਕਰਕੇ ਸਾਰੀਆਂ ਜਥੇਬੰਦੀਆਂ, ਸਾਰਾ ਸਮਾਜ ਜਿਹੜਾ ਇਕੱਤਰ ਹੋ ਕੇ ਕੰਮ ਕਰ ਰਿਹਾ ਹੈ ਤੇ ਇਹ ਜਿਹੜਾ ਆ, ਇਹ ਮਜ਼੍ਹਬੀ ਸਿੱਖ ਵਾਲਮੀਕੀ ਸਮਾਜ ਦੀ ਜਿਹੜੀ ਆਸਥਾ ਦਾ ਕੇਂਦਰ ਹੈ। ਇਸ ਕਰਕੇ ਅਸੀਂ ਇਹ ਜਿਹੜਾ ਗੁਰਦੁਆਰਾ ਸਾਹਿਬ, ਜਿਹੜਾ ਨਿਸ਼ਾਨ ਸਾਹਿਬ ਹੈ, ਉਹਦੀ ਬੇਅਦਬੀ ਦੀ ਘੋਰ ਨਿੰਦਾ ਕੀਤੀ ਸੀਗੀ। ਤੇ ਇਹ ਜਿਹੜਾ ਪ੍ਰਸ਼ਾਸਨ ਵੱਲੋਂ, ਵੇਖੋ, ਉਹ ਪ੍ਰਸ਼ਾਸਨ ਹਮੇਸ਼ਾ ਚਾਹੁੰਦਾ ਹੈ ਕਿ ਇਹਨੂੰ ਸੌਰਟ ਆਫ ਕੀਤਾ ਜਾਵੇ ਮਸਲੇ ਨੂੰ। ਚਲੋ, ਉਹਨਾਂ ਕੋਸ਼ਿਸ਼ ਕੀਤੀ ਹੈ, ਯਤਨ ਕੀਤਾ ਹੈ, ਬਹੁਤ ਵਧੀਆ ਪ੍ਰਸ਼ਾਸਨ ਦਾ ਰੋਲ ਰਿਹਾ ਹੈ। ਮੈਂ ਅਪੀਲ ਕਰਦਾ ਪ੍ਰਸ਼ਾਸਨ ਜ਼ਿਲ੍ਹਾ ਨੂੰ ਕਿ ਉਹ ਤੁਰੰਤ ਜਿਹੜਾ ਆ ਉਹਨਾਂ ਨੂੰ ਗ੍ਰਿਫਤਾਰ ਕਰੇ ਦੋਸ਼ੀਆਂ ਨੂੰ ਤੇ ਉਹਨਾਂ ਤੇ ਕਾਰਵਾਈ ਕਰੇ, ਤੇ ਜਿਹੜੇ ਬਾਕੀ ਸਾਥੀ ਨੇ ਜਿਹੜੇ ਭੜਕਾਊ ਗੱਲ ਕਰ ਰਹੇ ਆ, ਹੋਰ ਉਹਨਾਂ ਦੇ ਜਿਹੜੇ ਸਾਥੀ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਇਦਾਂ ਦੀ ਭਾਵਨਾ ਨਾ ਫੈਲਾਓ, ਕਿਉਂਕਿ ਇਹ ਜਿਹੜੇ ਆ ਨਿਮਾਣੇ ਸਿੱਖ, ਗੁਰੂ ਦੇ ਸਿੱਖ ਜਿਹੜੇ ਆ, ਇਹ ਇੱਥੇ ਗੁਰਦੁਆਰਾ ਸਾਹਿਬ ਸਿਰਫ ਆਪਣੀ ਸਾਧ ਸੰਗਤ ਲਈ, ਆਪਣੇ ਲੋਕਾਂ ਨੂੰ ਅਵੇਅਰ ਕਰਨ ਲਈ ਬਣਾ ਰਹੇ ਆ, ਨਾ ਕਿ ਵੇਖੋ ਨਿੱਜੀ ਪ੍ਰਾਪਰਟੀ ਬਣਾ ਰਹੇ।
ਜੀ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ। ਸੋ ਇਹ ਸਨ ਬਾਬਾ ਨਛੱਤਰ ਨਾਥ ਜੀ ਸ਼ੇਰਗਿੱਲ, ਜੋ ਵਾਲਮੀਕ ਧਰਮ ਸਮਾਜ ਨੂੰ ਰਿਪਰੈਜ਼ੈਂਟ ਕਰਦੇ ਨੇ। ਤੋਂ ਅੱਜ ਦਾ ਵਿਸ਼ਾ ਜਿਹੜਾ ਆਪਾਂ ਤੁਸੀਂ ਸੁਣਿਆ, ਅੱਜ ਆਪਾਂ ਸਾਰਾ ਤੁਹਾਨੂੰ ਦਿਖਾਇਆ ਕਿ ਪ੍ਰਸ਼ਾਸਨ ਨੇ ਇੱਕ ਫੈਸਲਾ ਕੀਤਾ ਹੈ ਕਿ ਉਹ ਨਿਸ਼ਾਨ ਸਾਹਿਬ ਉਸੇ ਤਰ੍ਹਾਂ ਦੁਬਾਰਾ ਜਿਹੜਾ ਵਾ ਉਹ ਲਗਾ ਦਿੱਤਾ ਗਿਆ। ਨਿਸ਼ਾਨ ਸਾਹਿਬ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਕਿ ਪ੍ਰਸ਼ਾਸਨ ਨੇ ਉਹ ਨਿਸ਼ਾਨ ਸਾਹਿਬ ਆਪਣੀ ਰਹਿਨੁਮਾਈ ਹੇਠ ਨਿਸ਼ਾਨ ਸਾਹਿਬ ਲਵਾ ਦਿੱਤਾ ਗਿਆ। ਬਾਬਾ ਮੇਜਰ ਸਿੰਘ ਜੀ ਨਾਲ ਗੱਲਬਾਤ ਕੀਤੀ, ਹੋਰ ਆਪਾਂ ਜਥੇਬੰਦੀ ਦੇ ਸਿੰਘਾਂ ਦੇ ਨਾਲ ਵੀ ਗੱਲਬਾਤ ਕੀਤੀ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੁੜੇ ਰਹੋ ਸਾਡੇ ਨਾਲ Surkhab Tv। ਧੰਨਵਾਦ।
ਆਹ ਵੀਡੀਓ ਬੰਦ ਕਰਾਈ।
ਕੋਈ ਗੱਲ ਨਹੀਂ, ਪ੍ਰੈਸ ਵਾਲੇ ਯਾਰ, ਪ੍ਰੈਸ ਤੋਂ ਆ।
ਕੋਈ ਨਹੀਂ, 2 ਮਿੰਟ ਫਿਰ।
ਭਾਜੀ, ਕੋਈ ਚੱਕਰ ਨਹੀਂ, ਅਸੀਂ ਕਿਤੇ ਕੋਈ ਗਲਤ ਥੋੜ੍ਹੀ ਦਿਖਾਵਾਂਗੇ, ਅਸੀਂ ਕੁਝ ਗਲਤ ਥੋੜ੍ਹੀ ਦਿਖਾਵਾਂਗੇ। ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ, ਸਾਨੂੰ ਆਪਣਾ ਕੰਮ ਕਰਨ ਦਿਓ ਨਾ।
ਉਹਨੇ ਫਿਰ ਕਿਹਾ ਨਾ 2
ਸਰ, ਕੋਈ ਗੱਲ ਨਹੀਂ, ਅਸੀਂ ਕੋਈ ਗਲਤ ਥੋੜ੍ਹੀ ਕਰ ਰਹੇ ਹਾਂ। ਪ੍ਰਸ਼ਾਸਨ ਆਪਣਾ ਕੰਮ ਕਰੇ, ਸਾਨੂੰ ਆਪਣਾ ਕੰਮ ਕਰਨ ਦਿਓ।
ਚਲੋ, ਚਲੋ।